ਬਾਰਾਂ ਕੇਰਾਂ ਨਾ ਕਹਿੰਦੇ ਬਾਈ, ਇੰਦਰ ਦੇਵਤੇ ਨੇ ਐਲਾਨ ਕਰਤਾ ਬਈ ਬਾਰਾਂ ਸਾਲ ਦਾ ਕਾਲ ਪਊਗਾ, ਬਾਰਾਂ ਸਾਲ ਮੀਂਹ ਨਹੀਂ ਪੈਣਾ। ਤੁਸੀਂ ਕੋਈ ਖੇਤੀਬਾੜੀ ਜਿਹੜੇ ਕਰਦੇ ਆ ਨਾ ਬੰਦੇ, ਉਹ ਆਪਦਾ ਭਾਈ ਬਾਹੀ ਜੋਤੇ ਵਾਲਾ ਕੰਮ ਛੱਡ ਕੇ ਕੋਈ ਹੋਰ ਕੰਮ ਕਰੋ। ਤਿੰਨ ਕੁ ਸਾਲ ਲੰਘੇ ਤੇ ਇੱਕ ਨਾ ਜੱਟ ਹਲ ਵਾਹੀ ਜਾਵੇ। ਇੰਦਰ ਦੇਵਤੇ ਨੂੰ ਬੜਾ ਗੁੱਸਾ ਚੜਿਆ, ਉਹਨੇ ਚੱਕਿਆ ਵਿਮਾਨ, ਸਿੱਧਾ ਆ ਗਿਆ ਉੱਥੇ। ਆ ਕੇ ਕਹਿੰਦਾ, ਤੈਨੂੰ ਮੈਂ ਜਦੋਂ ਐਲਾਨ ਆਪ ਕਰਕੇ ਗਿਆ ਬਈ ਬਾਰਾਂ ਸਾਲ ਕਾਲ ਪੈਣਾ, ਤੇ ਤੂੰ ਕਿਉਂ ਢੱਗੇ ਮਾਰਦਾ ਬਈ, ਕਿਉਂ ਕਰੀ ਜਾਂਦਾ ਇਹ ਕੰਮ? ਉਹ ਮੂਹਰੋਂ ਬੜੀ ਨਿਮਰਤਾ ਨਾਲ ਬੋਲਿਆ, ਕਹਿੰਦਾ ਜਨਾਬ ਮੈਨੂੰ ਵੀ ਪਤਾ, ਮੈਂ ਉੱਥੇ ਹੀ ਸੀ ਜਦੋਂ ਤੁਸੀਂ ਆਖਿਆ। ਮੈਂ ਸੋਚਿਆ ਵੀ ਬਾਰਾਂ ਸਾਲ ਜੇ ਖੇਤੀ ਨਾ ਕੀਤੀ ਤੇ ਬਾਰਾਂ ਸਾਲਾਂ ਬਾਅਦ ਜਦੋਂ ਮੀਂਹ ਪਿਆ ਤੇ ਜੇ ਮੈਂ ਹਲ ਦੀ ਮੁੰਨੀ ਫੜਨ ਨੂੰ ਹੀ ਭੁੱਲ ਗਿਆ ਤੇ ਮੈਂ ਕਰੂੰ ਕੀ ਬਾਰਾਂ ਸਾਲਾਂ ਬਾਅਦ? ਦੇਵਤੇ ਨੂੰ ਗੱਲ 'ਚ ਲੌਜਿਕ ਲੱਗਿਆ, ਉੱਠ ਗਿਆ। ਜਾ ਕੇ ਮਨ 'ਚ ਖਿਆਲ ਆਇਆ, ਮਨਾ ਜੇ ਬਾਰਾਂ ਸਾਲਾਂ ਬਾਅਦ ਮੈਂ ਨਾਦ 'ਚ ਫੂਕ ਮਾਰਨੀ ਭੁੱਲ ਗਿਆ, ਮਾਰ ਕੇ ਤਾਂ ਵੇਖਾਂ। ਉਹਨੇ ਨਾਦ 'ਚ ਫੂਕ ਮਾਰਤੀ ਤੇ ਬੱਦਲ ਇਕੱਠੇ ਹੋਏ, ਮੀਂਹ ਪੈ ਗਿਆ। ਹੈਂ, ਮਤਲਬ ਜਿਹੜੇ ਬੰਦੇ YouTube ਕਹਿ ਦਿੰਦੇ ਆ ਦੇਖ ਕੇ ਵੀ ਭਾਈ ਤੁਹਾਡਾ ਆਹ ਸਿਸਟਮ ਵਧੀਆ ਚੱਲਦਾ, ਤੁਹਾਨੂੰ ਆਹ ਠੇਡੇ ਖਾਣ ਦੀ ਕੀ ਲੋੜ ਆ, ਉਹਨਾਂ ਨੂੰ ਦੱਸਦੇ ਆ ਸੱਜਣੋ, ਚੱਲਦਾ ਬਹੁਤ ਵਧੀਆ, ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਜੇ ਬਾਈ ਚਾਂਸ ਕਾਲ ਉਧਰੋਂ ਪਿਆ ਤੇ ਇਧਰੋਂ ਹਲ ਦੀ ਮੁੰਨੀ ਫੜਨੀ ਭੁੱਲ ਗਏ, ਫੇਰ ਕੀ ਕਰਾਂਗੇ? ਇਸ ਕਰਕੇ ਕਰਦੇ ਆ ਸੱਜਣੋ। ਹਾਂ, ਇਹੋ ਜਿਹੀਆਂ ਗੱਲਾਂ ਸੁਣਨ ਵਾਸਤੇ ਆਪਣਾ ਸਨੈਪਚੈਟ ਫਾਲੋ ਕਰ ਲਓ, ਸੁਖਜਿੰਦਰ ਅੰਡਰਸਕੋਰ ਲੋਪੋ।